ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਸੂਟ ਵਰਕ ਵਾਲੇ ਨੇਗੇ, ਤੁਸੀਂ ਦੇਖ ਸਕਦੇ ਹੋਗੇ, ਜਿਨ੍ਹਾਂ ਨੂੰ ਦੇਖ ਕੇ ਤੁਸੀਂ ਆਰਡਰ ਵੀ ਹੈ ਜਿਹੜਾ ਦੇ ਸਕਦੇ ਹੋਗੇ। ਕੋਈ ਵੀ ਫੈਬਰਿਕ ਤੇ ਤੁਸੀਂ ਰੈਡੀ ਕਰਵਾ ਸਕਦੇ ਹੋਗੇ, ਸੇਮ ਵੀ ਕਰਵਾ ਸਕਦੇ ਹੋ ਜਿੱਦਾਂ ਰੈਡੀ ਕੀਤੇ ਹੋਏ ਨੇ। ਚਲੋ ਜੀ, ਸਾਰੇ ਸੂਟ ਰਹਿਣਗੇ ਕਸਟਮਰ ਦੇ ਰਹਿਣਗੇ। ਲਓ ਜੀ, ਇਹ ਮਤਲਬ ਜਿਹੜਾ ਮੇਰੇ ਫਰੋਜ਼ੀ ਸੂਟ ਪਾਇਆ ਹੋਇਆ ਸੀ, ਵੀਅਰ ਕੀਤਾ ਹੋਇਆ ਸੀ ਉਸ ਦਿਨ ਹਨਾ, ਕਾਟਨ ਬਰਬਰੀ ਦੇ ਉੱਪਰ, ਕਾਟਨ ਬਰਬਰੀ ਦੇ ਉੱਪਰ ਹੀ ਰੈਡੀ ਕੀਤੇ ਨੇਗੇ ਇਹ ਸੂਟ। ਇਸ ਤਰ੍ਹਾਂ ਇਹ ਨੈਕ ਰੈਡੀ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋਗੇ, ਵਿੱਚ ਮਸ਼ੀਨ ਦਾ ਕੰਮ ਆ ਜਾਊਗਾ ਤੇ ਵਿੱਚ ਆਰੀ ਦਾ ਕੰਮ ਆ ਜਾਊਗਾ। ਦੋਨੇ ਕੰਮ ਨੇ ਜਿਹੜੇ ਆਪਾਂ ਮਿਕਸ ਕਰਕੇ ਰੈਡੀ ਕੀਤੇ ਹੋਏ ਨੇਗੇ। ਕੰਮ ਤੁਸੀਂ ਦੇਖ ਸਕਦੇ ਹੋਗੇ, ਸੈਂਟਰ ਪੈਨਲ ਆ ਜਾਣਗੇ, ਇਹ ਆਪਾਂ ਆਰੀ ਨਾਲ ਕੀਤੇ ਨੇਗੇ, ਸਾਈਡਾਂ ਤੇ ਫਿਰ ਮਸ਼ੀਨ ਵਰਕ ਕੀਤਾ ਹੋਇਆ। ਕੰਮ ਸਾਰਾ ਜ਼ੀਰੋ ਟੰਕੇ ਤੇ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋਗੇ। ਇਹ ਘੇਰਾ ਆ ਜਾਊਗਾ ਇਸ ਤਰ੍ਹਾਂ ਤੇ ਬਹੁਤ ਹੀ ਜ਼ਿਆਦਾ ਸੋਹਣਾ। ਇਹ ਭੈਣ ਹੁਣਾਂ ਨੇ ਸੇਮ ਮੇਰੇ ਨਾਲ ਦਾ ਮਤਲਬ ਸੂਟ ਹੈ ਜਿਹੜਾ ਰੈਡੀ ਕਰਵਾਇਆ, ਕਲਰ ਕੰਬੀਨੇਸ਼ਨ ਸੇਮ ਰੱਖਿਆ ਹੈਗਾ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ, ਇਹ ਆ ਜਾਊਗਾ ਜੀ ਬਾਹਾਂ ਤੇ ਕੰਮ ਆ ਜਾਊਗਾ, ਇਹ ਮਤਲਬ ਨੀਚੇ ਲਾਈਨ ਆ ਜਾਊਗੀ ਤੇ ਉੱਪਰ ਬੂਟਾ ਆ ਜਾਊਗਾ, ਬਾਜੂ ਦੇ ਉੱਪਰ ਇਸ ਤਰ੍ਹਾਂ ਵਰਕ ਆ ਜਾਊਗਾ। ਠੀਕ ਹੈ ਜੀ, ਸੇਮ ਸੂਟ ਹੈ ਜਿਹੜਾ ਇੱਕ ਭੈਣ ਨੇ ਇਹ ਵਾਲੇ ਕਲਰ ਤੇ ਰੈਡੀ ਕਰਵਾਇਆ ਲੀਲਨ ਦੇ ਵਿੱਚ, ਲੀਲਨ ਕਾਟਨ ਹੈਗੀ। ਲਓ ਜੀ, ਤੁਸੀਂ ਹੋਰ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋਗੇ, ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਸੇਮ ਉਸੇ ਕਲਰ ਤੇ ਰੈਡੀ ਕਰਨ ਕਰਵਾਉਣਾ ਹੈਗਾ। ਹੁਣ ਤੁਸੀਂ ਇਹ ਵਾਲੇ ਕਲਰ ਦੇ ਉੱਪਰ ਦੇਖ ਲਓ ਕਿੰਨਾ ਮਤਲਬ ਸੋਹਣਾ ਕੰਮ ਖਿੜ ਕੇ ਆਇਆ। ਇਹ ਵਾਲੇ ਕੰਮ ਜਚਾਉਣਾ ਸਾਡੀ ਜ਼ਿੰਮੇਵਾਰੀ ਹੈਗੀ। ਲਓ ਜੀ, ਤੁਸੀਂ ਕਲਰ ਸਿਲੈਕਟ ਕਰ ਲਿਆ ਕਰੋ। ਲਓ ਜੀ, ਸੇਮ ਡਿਜ਼ਾਈਨ ਹੈਗਾ, ਸੇਮ ਡਿਜ਼ਾਈਨ ਦੇ ਚਾਰ ਸੂਟ ਨੇਗੇ ਜਿਹੜੇ ਰੈਡੀ ਹੋ ਕੇ ਆਏ ਨੇਗੇ ਤੇ ਪਹਿਲਾਂ ਮਤਲਬ ਡਿਸਪੈਚ ਹੋ ਕੇ ਚਲੇ ਗਏ ਨੇ, ਉਹਨਾਂ ਦੀ ਮੇਰੇ ਤੋਂ ਵੀਡੀਓ ਨਹੀਂ ਪਈ ਹੈਗੀ। ਸੇਮ ਫਰੋਜ਼ੀ ਕਲਰ ਦੇ ਵਿੱਚ ਹੀ ਗਏ ਨੇ ਉਹ। ਲਓ ਜੀ, ਤੁਸੀਂ ਕੋਈ ਵੀ ਕਲਰ ਤੇ ਇਹਨੂੰ ਦੇ ਸਕਦੇ ਹੋਗੇ, ਕੰਮ ਜਚਾਉਣਾ ਸਾਡੀ ਜ਼ਿੰਮੇਵਾਰੀ ਆ, ਬਹੁਤ ਜ਼ਿਆਦਾ ਸੋਹਣਾ ਆਪਾਂ ਤੁਹਾਨੂੰ ਕੰਮ ਕਰਕੇ ਦੇਵਾਂਗੇ। ਸੇਮ ਜਿਹੜਾ ਕੰਮ ਹੈਗਾ ਵਰਕ ਹੈ, ਇਹਦੇ ਵਿੱਚ ਆਰੀ ਪਲੱਸ ਮਸ਼ੀਨ ਦਾ ਮਿਕਸ ਕਰਕੇ ਰੈਡੀ ਕੀਤਾ ਹੋਇਆ ਹੈਗਾ ਸੂਟ। ਬਾਜੂ ਦੇ ਉੱਪਰ ਰਹੂਗਾ ਜੀ ਸੇਮ ਕੰਮ ਰਹੂਗਾ ਇਦਾਂ, ਇਸ ਤਰ੍ਹਾਂ ਦੇਖੋ। ਲਓ ਜੀ, ਇਹ ਬਾਹਾਂ ਤੇ ਰਹੂਗਾ ਕੰਮ। ਤੁਸੀਂ ਆਪਣਾ ਡਿਜ਼ਾਈਨ ਵੀ ਸਾਨੂੰ ਸ਼ੇਅਰ ਕਰ ਸਕਦੇ ਹੋਗੇ, ਉਹ ਵੀ ਤੁਹਾਨੂੰ ਜਮਾਂ ਇੱਕ ਨੰਬਰ ਕੰਮ ਕਰਕੇ ਦੇਵਾਂਗੇ। ਲਓ ਜੀ, ਇਹਦੇ ਨਾਲ ਦੀ ਮਤਲਬ ਇਹ ਵਾਲੇ ਜਿਹੜੇ ਦੋ ਸੂਟ ਨੇਗੇ ਸੇਮ ਸੂਟ ਨੇਗੇ, ਸੇਮ ਸੂਟ ਹੀ ਬਣ ਕੇ ਆਏ ਨੇਗੇ। ਲਓ ਦੇਖੋ, ਮੈਂ ਤੁਹਾਨੂੰ ਸ਼ੋਅ ਵੀ ਕਰ ਦਿੰਦੀ ਇੱਕ ਵਾਰ। ਇਹ ਮਤਲਬ ਸਾਰੇ ਕਸਟਮਰ ਦੇ ਸੂਟ ਨੇ, ਭੈਣ ਹੋਣਾਂ ਦੇ ਸੂਟ ਨੇਗੇ। ਤੁਸੀਂ ਜੇ ਆਰਡਰ ਦਓਗੇ ਹਨਾ ਵੀ ਮਤਲਬ ਹੁਣ ਤਾਂ ਤੁਹਾਨੂੰ ਥੋੜਾ ਵੇਟ ਕਰਕੇ ਚੱਲਣੀ ਪਊਗੀ, ਕਿਉਂਕਿ ਇਹ ਹੁਣ ਆਪਾਂ ਪਾਰਸਲ ਲਗਾਉਣੇ ਨੇਗੇ ਦੁਪੱਟੇ ਡਾਈ ਕਰਕੇ। ਲਓ ਜੀ, ਦੇਖੋ ਸੇਮ ਸੂਟ ਹੀ ਬਣ ਕੇ ਆਏ ਹੋਏ ਨੇਗੇ, ਸੇਮ ਡਿਜ਼ਾਈਨ ਦੇ ਸੂਟ ਜਿਹੜਾ ਮੈਂ ਵੀਅਰ ਕੀਤਾ ਹੋਇਆ ਸੀ ਫਰੋਜ਼ੀ ਉਹਦੇ ਨਾਲ ਦੇ। ਠੀਕ ਹੈ ਜੀ। ਲਓ ਜੀ, ਨੈਕਸਟ ਸੂਟ ਹੈਗਾ ਜੀ, ਇਹ ਵੀ ਆਪਣੇ ਕਸਟਮਰ ਦਾ, ਇਹਨਾਂ ਦੇ ਵੀ ਸੂਟ ਨੇ, ਹੋਰ ਵੀ ਰੈਡੀ ਹੋ ਰਹੇ ਨੇਗੇ। ਲਓ ਜੀ, ਇਸ ਤਰ੍ਹਾਂ ਨੈਕ ਦਾ ਡਿਜ਼ਾਈਨ ਹੋਇਆ ਹੋਇਆ ਹੈਗਾ ਵੀ ਸ਼ੇਪ ਦੇ ਵਿੱਚ, ਤੁਸੀਂ ਦੇਖ ਸਕਦੇ ਹੋਗੇ। ਤੇ ਸੈਂਟਰ ਦੇ ਵਿੱਚ ਬੂਟੇ ਆ ਜਾਣਗੇ ਇਦਾਂ। ਦੇਖੋ ਸਾਰਾ ਜਿਹੜਾ ਕੰਮ ਹੈਗਾ ਇਹ ਆਰੀ ਦੇ ਵਿੱਚ ਹੋਇਆ ਹੋਇਆ ਹੈਗਾ। ਤੇ ਲਓ ਜੀ, ਬਾਹਾਂ ਤੁਸੀਂ ਦੇਖ ਸਕਦੇ ਹੋ, ਇਹ ਰਹਿਣਗੀਆਂ ਬਾਹਾਂ। ਤੇ ਦੇਖੋ ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ ਕਿੰਨੇ ਜ਼ਿਆਦਾ ਸੋਹਣੇ ਨੇਗੇ, ਮਤਲਬ ਲਗਾਏ ਨੇ ਆਪਾਂ ਵਧੀਆ। ਤੇ ਸਾਰੇ ਇਹ ਕੰਮ ਹੈ ਜਿਹੜਾ ਆਰੀ ਦੇ ਵਿੱਚ ਹੋਇਆ, ਜਿਹੜੇ ਆਪਾਂ ਕਲਰ ਵਾਲਾ ਧਾਗਾ ਲਗਾਇਆ ਇਹ ਵੀ ਆਰੀ ਦੇ ਵਿੱਚ ਹੈਗਾ ਪ੍ਰੋਪਰ ਕੰਮ। ਕੋਈ ਵੀ ਮਤਲਬ ਇਹਦੇ ਵਿੱਚ ਆਪਾਂ ਮਸ਼ੀਨ ਦਾ ਕੰਮ ਨਹੀਂ ਕੀਤਾ ਹੋਇਆ ਹੈਗਾ, ਸਾਰਾ ਆਰੀ ਦਾ ਹੀ ਕੰਮ ਕੀਤਾ ਹੋਇਆ ਹੈਗਾ। ਲਓ ਜੀ, ਇਹਨੂੰ ਤੁਸੀਂ ਕੋਈ ਵੀ ਮਤਲਬ ਕਲਰ ਤੇ ਬਣਾ ਸਕਦੇ ਹੋ, ਬਟ ਇਹ ਸੂਟ ਨੇਗੇ ਜਿੰਨੇ ਰੈਡੀ ਹੋ ਰਹੇ ਨੇਗੇ ਸੇਮ ਹੀ ਇਸੇ ਕਲਰ ਤੇ ਹੋਈ ਜਾਂਦੇ ਨੇਗੇ। ਲਓ ਜੀ, ਇਹਦੇ ਨਾਲ ਦਾ ਸਟੱਫ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਮੇਰੇ ਕੋਲ ਕਿਹੜਾ ਅਵੇਲੇਬਲ ਹੈ। ਸਿਰਫ ਮੇਰੇ ਕੋਲ ਇੱਕ ਕਲਰ ਅਵੇਲੇਬਲ ਹੈ ਇਹਦੇ ਵਿੱਚ, ਆਹ ਵਾਲਾ ਬਸ। ਇਹ ਤੇ ਤੁਸੀਂ ਰੈਡੀ ਕਰਵਾ ਸਕਦੇ ਹੋਗੇ ਇਹ ਵਾਲਾ ਕੰਮ ਮਜੈਂਟਾ ਦੇ ਉੱਪਰ, ਬਹੁਤ ਜ਼ਿਆਦਾ ਸੋਹਣਾ ਖਿੜ ਕੇ ਆਊਗਾ ਇਹਦੇ ਉੱਪਰ ਤੁਸੀਂ ਜੇ ਰੈਡੀ ਕਰਵਾਓਗੇ। ਬਾਕੀ ਇਹਦੇ ਨਾਲ ਦੇ ਸੇਲ ਹੋ ਚੁੱਕੇ ਨੇਗੇ ਸੂਟ, ਪਹਿਲਾਂ ਬਹੁਤ ਸੀਗੇ, ਗ੍ਰੀਨ ਕਲਰ, ਕਾਫੀ ਕਲਰ ਆਏ ਸੀਗੇ ਇਹਦੇ ਵਿੱਚ ਤੇ ਹੁਣ ਨਹੀਂ ਹੈਗੇ। ਲਓ ਜੀ, ਇਹ ਵੀ ਜਿਹੜਾ ਕੰਮ ਹੈਗਾ ਆਰੀ ਦੇ ਵਿੱਚ ਕੀਤਾ ਹੋਇਆ ਹੈਗਾ। ਦੇਖੋ ਇਸ ਤਰ੍ਹਾਂ ਨੈਕ ਬਣਿਆ ਹੋਇਆ ਹੈਗਾ ਤੇ ਵਿੱਚ ਐਨ ਬੂਟੀਆਂ ਆ ਜਾਣਗੀਆਂ ਸੇਮ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਤੇ ਸੇਮ ਕੰਮ ਹੈ ਜਿਹੜਾ ਬੈਕ ਤੇ ਹੋਇਆ ਹੈਗਾ, ਬੈਕ ਨੈਕ ਤੇ ਬਣਾਇਆ ਹੋਇਆ। ਇਹ ਵੀ ਭੈਣ ਹੋਣਾਂ ਦੇ ਸੂਟ ਨੇਗੇ, ਸਾਰੇ ਕਸਟਮਰਾਂ ਦੇ ਸੂਟ ਨੇਗੇ, ਕੋਈ ਮਤਲਬ ਕੋਈ ਬਾਹਰ ਤੋਂ ਹੈਗਾ, ਕੋਈ ਇੰਡੀਆ ਤੋਂ ਹੈ, ਇਦਾਂ ਮਤਲਬ ਇਹ ਸਾਰੇ ਮਿਕਸ ਸੂਟ ਨੇਗੇ। ਇਹ ਆ ਜਾਣਗੀਆਂ ਬਾਹਾਂ, ਕੋਈ ਬਾਟਮ ਤੇ ਵਰਕ ਨਹੀਂ ਹੈਗਾ, ਕੁਛ ਨਹੀਂ ਹੈਗਾ। ਤੇ ਬਾਜੂ, ਬੈਕ ਨੈਕ ਪਲੱਸ ਫਰੰਟ, ਠੀਕ ਹੈ ਜੀ। ਲਓ ਜੀ, ਤੇ ਆਹ ਵਾਲੇ ਸੂਟ ਵੀ ਮਤਲਬ ਆਪਣੇ ਬਹੁਤ ਜ਼ਿਆਦਾ ਰੈਡੀ ਹੋਏ ਨੇਗੇ। ਲਓ ਜੀ, ਇਹ ਦੇਖ ਸਕਦੇ ਹੋ ਤੁਸੀਂ ਨੈਕ ਬਣਿਆ ਹੋਇਆ। ਕੰਮ ਇਹ ਸਾਰਾ ਆਰੀ ਤੇ ਪਲੱਸ ਮਸ਼ੀਨ ਦੇ ਵਿੱਚ ਹੋਇਆ ਹੋਇਆਗਾ। ਕੰਮ ਜਿਹੜਾ ਮਸ਼ੀਨ ਦੇ ਵਿੱਚ ਹੈ, ਜ਼ੀਰੋ ਟਾਂਕੇ ਦੇ ਵਿੱਚ ਹੋਇਆ ਹੋਇਆਗਾ। ਆਰੀ ਦਾ ਜਿਹੜਾ ਕੰਮ ਹੈਗਾ ਤੁਸੀਂ ਦੇਖ ਸਕਦੇ ਹੋਗੇ, ਵਰਕ ਹੈ ਜਿਹੜਾ ਚੈੱਕ ਕਰ ਸਕਦੇ ਹੋਗੇ। ਲਓ ਜੀ, ਸਾਰਾ ਇਹ ਫਿਟਿੰਗ ਵਾਲਾ ਸੂਟ ਹੈ। ਮਤਲਬ ਇਹ ਜਦੋਂ ਤੁਸੀਂ ਸੂਟ ਰੈਡੀ ਕਰਾਉਣੇ, ਮੈਨੂੰ ਪ੍ਰੋਪਰ ਮੇਜ਼ਰਮੈਂਟ ਦੀ ਲੋੜ ਹੁੰਦੀ ਹੈ। ਤੁਹਾਡੀ ਚੈਸਟ, ਕਮਰ, ਹਿੱਪ, ਘੇਰਾ, ਪ੍ਰੋਪਰ ਨੈਕ ਵੀ ਤੁਸੀਂ ਦੱਸ ਦਿਆ ਕਰੋ ਵੀ ਤੁਸੀਂ ਕਿੰਨਾ ਰੱਖਦੇ ਹੋਗੇ। ਪ੍ਰੋਪਰ ਮੇਜ਼ਰਮੈਂਟ ਦੀ ਮੈਨੂੰ ਲੋੜ ਹੁੰਦੀ ਹੈ। ਲਓ ਜੀ, ਇਸ ਤਰ੍ਹਾਂ ਇਹ ਰਹੂਗਾ ਜੀ ਬਾਹਾਂ ਦੇ ਉੱਪਰ ਕੰਮ ਇਦਾਂ। ਠੀਕ ਹੈ ਜੀ। ਬਹੁਤ ਸੂਟ ਰੈਡੀ ਕੀਤੇ ਨੇ ਇਹਦੇ ਨਾਲ ਦੇ, ਹੋਰ ਵੀ ਆਰਡਰ ਆਏ ਪਏ ਨੇ ਭੈਣ ਹੋਣਾਂ ਦੇ ਬਾਹਰ ਤੋਂ, ਉਹਨਾਂ ਦੇ ਵੀ ਗਏ ਹੋਏ ਨੇ ਰੈਡੀ ਹੋਣ ਲਈ। ਲਓ ਜੀ, ਆ ਮੇਰੇ ਸੂਟ ਗ੍ਰੀਨ ਵੀਅਰ ਕੀਤਾ ਹੋਇਆ ਸੀਗਾ, ਸੇਮ ਉਦਾਂ ਹੀ ਵਰਕ ਕਰਵਾਇਆ ਹੈਗਾ। ਲਓ ਜੀ, ਤੁਸੀਂ ਵੀ ਇਹਦੇ ਨਾਲ ਦਾ ਸੂਟ ਜਿਹੜੇ ਰੈਡੀ ਕਰਵਾਉਣਾ ਚਾਹੁੰਦੇ ਹੋ, ਕਾਫੀ ਸੂਟ ਨੇਗੇ, ਪੰਜ ਛੇ ਆਪਾਂ ਰੈਡੀ ਕਰਕੇ ਭੇਜਤੇ, ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਸਿਰਫ ਇਹਦੇ ਇਹ ਕੰਮ ਹੈ ਜਿਹੜਾ ਬਾਹਾਂ ਦੇ ਉੱਪਰ ਆਊਗਾ ਤੇ ਪਲੱਸ ਬਾਟਮ ਤੇ ਵਰਕ ਆਊਗਾ। ਦੇਖੋ ਇਸ ਤਰ੍ਹਾਂ ਇਹ ਆ ਜਾਊਗਾ ਜੀ, ਬਾਟਮ ਤੇ ਵਰਕ ਆ ਜਾਊਗਾ। ਠੀਕ ਹੈ ਜੀ, ਇਦਾਂ ਇਹ ਆਪਣੇ ਕੋਲੇ ਤੁਹਾਨੂੰ ਸਟਾਕ ਮਿਲ ਜੂਗਾ, ਕੁਛ ਕੁ ਸੂਟ, ਤਿੰਨ ਚਾਰ ਬਸ, ਇਸ ਤੋਂ ਵੱਧ ਨਹੀਂ। ਜੇ ਕਿਸੇ ਭੈਣ ਨੇ ਰੈਡੀ ਕਰਵਾਉਣਾ ਗਾ ਤਾਂ ਤੁਸੀਂ ਕਰਵਾ ਸਕਦੇ ਹੋਗੇ। ਪਲੱਸ ਵਰਕ ਪਲੱਸ ਸੂਟ ਸਾਢੇ ਬਾਰਾਂ ਸੌ ਦੇ ਵਿੱਚ ਇਹ ਰੈਡੀ ਹੋਊਗਾ। ਮੈਂ ਇਹਦਾ ਤੁਹਾਨੂੰ ਪ੍ਰਾਈਸ ਦੱਸ ਦੱਸ ਦਿੰਦੀ ਹਾਂ ਵੀ ਕਿੰਨੇ ਚ ਹੋਊਗਾ। ਲਓ ਜੀ, ਇਸ ਤੋਂ ਬਾਅਦ ਆ ਜਾਣਗੇ ਜੀ ਪ੍ਰਿੰਟ ਸੂਟ ਵੀ ਤੁਸੀਂ ਪ੍ਰਿੰਟ ਸੂਟਾਂ ਨੂੰ ਕਿਵੇਂ ਡਿਜ਼ਾਈਨ ਕਰ ਸਕਦੇ ਹੋ। ਇਹ ਸਾਰੇ ਮਤਲਬ ਭੈਣ ਹੋਣਾਂ ਦੇ ਸੂਟ ਨੇਗੇ। ਲਓ ਜੀ, ਇਹ ਪੈਚ ਲਗਾ ਕੇ ਆਪਾਂ ਜਿਹੜਾ ਹੈਗਾ ਵਰਕ ਹੈਗਾ ਘੇਰੇ ਤੇ ਕੀਤਾ ਹੋਇਆ ਹੈਗਾ। ਇਹ ਜਿਹੜਾ ਵਰਕ ਹੈਗਾ ਘੇਰੇ ਤੇ ਕੀਤਾ ਹੋਇਆ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਨੈਕਸਟ ਆ ਜੂ ਆ ਜਾਊਗਾ ਜੀ, ਇਹ ਬਾਹਾਂ ਤੇ ਕੰਮ ਆ ਜਾਊਗਾ ਇਦਾਂ। ਠੀਕ ਹੈ ਜੀ, ਇਸ ਤਰ੍ਹਾਂ ਇਹ ਜਿਹੜਾ ਕੰਮ ਹੈ ਜੋ ਘੇਰੇ ਤੇ ਬਾਜੂ ਤੇ ਕੀਤਾ ਹੋਇਆ ਹੈਗਾ, ਇਹਨੂੰ ਤੁਸੀਂ ਮਤਲਬ ਰੈਡੀ ਕਰਵਾ ਸਕਦੇ ਹੋਗੇ, ਕੋਈ ਵੀ ਮਤਲਬ ਪ੍ਰਿੰਟ ਸੂਟ ਦੇ ਉੱਪਰ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਨੈਕਸਟ ਸੂਟ ਆ ਜਾਊਗਾ ਜੀ ਲੈਮਨ ਸ਼ੇਡ ਦੇ ਉੱਪਰ, ਜਾਰਜਟ ਦੇ ਉੱਪਰ ਆਪਾਂ ਰੈਡੀ ਕੀਤਾ ਹੈਗਾ। ਲਓ ਜੀ, ਦੇਖੋ ਕੰਮ ਬਹੁਤ ਜ਼ਿਆਦਾ ਸੋਹਣੀ। ਆਪਾਂ ਜਾਰਜਟ ਲਾਉਣੇ ਆ, ਸੈਮੀ ਹੈ, ਪਰ ਮੈਂ ਇਹ ਨਹੀਂ ਕਹਿੰਦੀ ਮੈਂ ਫੁੱਲ ਪਿਓਰ ਕਹਿ ਕੇ ਨਾ ਤੁਹਾਨੂੰ ਗਲਤ ਗਾਈਡ ਕਰਕੇ ਤੁਹਾਨੂੰ ਮੈਂ ਮਤਲਬ ਸੇਲ ਕਰਾਂ ਕੁਝ ਵੀ, ਇਦਾਂ ਦਾ ਨਹੀਂ ਹੈਗਾ ਕੁਝ। ਤੇ ਤੁਸੀਂ ਇਹ ਸੈਮੀ ਆ, ਪਰ ਜਾਰਜਟ ਇੰਨੀ ਜ਼ਿਆਦਾ ਸੋਹਣੀ ਆ, ਸੌਫਟ ਜਾਰਜਟ ਹੈ ਬਿਲਕੁਲ। ਇਹ ਨੈਕ ਤੇ ਡਿਜ਼ਾਈਨ ਕੀਤਾ ਹੋਇਆ ਦੇਖੋ। ਇਹਦੇ ਨਾਲ ਦੇ ਮੈਂ ਪਹਿਲਾਂ ਵੀ ਸੂਟ ਕਾਫੀ ਦਿਖਾ ਚੁੱਕੀ ਹੈਗੀ, ਪਿਛਲੀਆਂ ਵੀਡੀਓ 'ਚ ਵੀ ਬਹੁਤ ਦਿਖਾਤੇ। ਤੇ ਦੇਖੋ ਇਹ ਇਸ ਤਰ੍ਹਾਂ ਰਾਈਟ ਲੈਫਟ ਮਤਲਬ ਬੂਟੇ ਬਣੇ ਹੋਏ ਨੇਗੇ ਤੇ ਪਲੱਸ ਬਾਹਾਂ ਤੇ ਕੰਮ ਆ ਜਾਊਗਾ ਇਦਾਂ। ਲਓ ਜੀ, ਵਰਕ ਤੁਸੀਂ ਦੇਖ ਸਕਦੇ ਹੋਗੇ, ਸਾਰਾ ਕੰਮ ਹੈ ਜਿਹੜਾ ਆਰੀ ਦੇ ਵਿੱਚ ਹੋਇਆ ਹੋਇਆ, ਕੋਈ ਮਸ਼ੀਨ ਦਾ ਕੰਮ ਨਹੀਂ ਐਡ ਹੈਗਾ ਇਹਦੇ ਵਿੱਚ। ਤੇ ਕੰਮ ਤੁਸੀਂ ਦੇਖੋ ਸਾਰਾ ਟਾਂਕਾ ਤੁਸੀਂ ਦੇਖ ਸਕਦੇ ਹੋਗੇ, ਐਨ ਚਿਣਿਆ ਪਿਆ ਹੈਗਾ ਕੰਮ। ਤੁਸੀਂ ਦੇਖੋ ਟਾਂਕਾ ਠੀਕ ਹੈ ਜੀ। ਜਾਰਜਟ ਦੇ ਮੇਰੇ ਤੋਂ ਕਲਰ ਤੁਸੀਂ ਮੰਗਵਾ ਲਿਓ, ਕਿਸੇ ਵੀ ਕਲਰ ਤੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। ਠੀਕ ਹੈ ਜੀ। ਤੇ ਨੈਕਸਟ ਥੋੜੇ ਜਿਹੇ ਸੂਟ ਰਹਿ ਗਏ, ਉਹ ਵੀ ਦਿਖਾ ਦਈਏ। ਲਓ, ਇਹਦੇ ਨਾਲ ਦਾ ਮੈਂ ਤੁਹਾਨੂੰ ਪਹਿਲਾਂ ਵੀ ਸੂਟ ਹੈ ਜਿਹੜਾ ਸ਼ੋਅ ਕਰ ਚੁੱਕੀ ਹਾਂਗੀ। ਇਹ ਵੀ ਭੈਣ ਦਾ ਸੂਟ ਹੈਗਾ, ਬਾਹਰ ਤੋਂ ਹੈ। ਲਓ ਜੀ, ਏਦਾਂ ਮਤਲਬ ਨੈਕ ਬਣਿਆ ਹੋਇਆ ਹੈਗਾ ਤੇ ਬੈਕ ਨੈਕ ਆ ਜਾਊਗਾ ਸੇਮ ਮੈਂ ਦਿਖਾਇਆ ਜਿੱਦਾਂ, ਇਹ ਬੈਕ ਨੈਕ ਆ ਜਾਊਗਾ, ਇਹ ਫਰੰਟ ਆ ਜਾਊਗਾ ਸਾਰਾ। ਤੇ ਪਲੱਸ ਨਾਲ ਤੁਸੀਂ ਦੇਖ ਸਕਦੇ ਹੋਗੇ ਏਦਾਂ ਵਰਕ ਆ ਜਾਊਗਾ ਬਾਵਾਂ ਤੇ। ਠੀਕ ਹੈ ਜੀ। ਇਹਦੇ ਨਾਲ ਦਾ ਮੈਂ ਤੁਹਾਨੂੰ ਕਲਰ ਸ਼ੋਅ ਕਰ ਚੁੱਕੀ ਹਾਂਗੀ। ਸਿਰਫ ਮੇਰੇ ਕੋਲ ਇਹ ਵਾਲਾ ਸੂਟ ਅਵੇਲੇਬਲ ਹੈ, ਦੋ ਨੇਗੇ ਬਸ। ਕਿਸੇ ਵੀ ਭੈਣ ਨੇ ਆਰਡਰ ਦੇਣਾ ਗਾ ਤਾਂ ਤੁਸੀਂ ਇਹਦੇ ਉੱਪਰ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਇਹਦੇ ਨਾਲ ਦੇ ਵੀ ਆਪਣੇ ਕਾਫੀ ਸੂਟ ਰੈਡੀ ਹੋ ਕੇ ਚਲੇ ਗਏ ਪਹਿਲਾਂ ਵੀ, ਦੁਬਾਰਾ ਆਏ ਨੇਗੇ ਹੁਣ ਰੈਡੀ ਹੋ ਕੇ। ਇਸ ਤਰ੍ਹਾਂ ਦੇਖੋ ਨੈਕ ਬਣਿਆ ਹੋਇਆ ਹੈਗਾ, ਇਹ ਸਾਰਾ ਨੈਕ ਬਣਿਆ ਹੋਇਆ ਹੈਗਾ ਤੇ ਪਲੱਸ ਨਾਲ ਬਾਵਾਂ ਆ ਜਾਣਗੀਆਂ, ਕੱਟ ਪਊਗਾ ਬਾਵਾਂ ਦੇ ਵਿੱਚ ਸੇਮ, ਤੇ ਪਲੱਸ ਨਾਲ ਬਾਟਮ ਹੈ, ਇਸ ਤਰ੍ਹਾਂ ਬਾਟਮ ਰਹੂਗੀ। ਠੀਕ ਹੈ ਜੀ। ਇਹਦੇ ਨਾਲ ਦੇ ਦੋ ਤਿੰਨ ਸੂਟ ਰੈਡੀ ਹੋ ਕੇ ਆਏ ਨੇਗੇ, ਇਹ ਵੀ ਸਾਰੇ ਕਸਟਮਰਾਂ ਦੇ ਸੂਟ ਨੇਗੇ। ਤੇ ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਔਨ ਆਰਡਰ ਕਰਵਾਉਣਾ ਪਊ। ਪਹਿਲਾਂ ਤੁਸੀਂ ਪੁੱਛ ਸਕਦੇ ਹੋ ਵੀ ਤੁਹਾਡੇ ਕੋਲ ਸਟੱਫ ਅਵੇਲੇਬਲ ਹੈਗਾ, ਫਿਰ ਤੁਸੀਂ ਆਪਣਾ ਆਰਡਰ ਦਿਓ। ਲਓ ਜੀ, ਹੁਣ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਪ੍ਰਿੰਟ ਸੂਟਾਂ ਨੂੰ ਕਿੱਦਾਂ ਡਿਜ਼ਾਈਨ ਕਰ ਸਕਦੇ ਹਾਂਗੇ, ਵੀ ਸੋਹਣੇ ਸੋਹਣੇ ਸੂਟ ਆਪਾਂ ਕਿਵੇਂ ਰੈਡੀ ਕਰ ਸਕਦੇ ਹਾਂਗੇ। ਲਓ ਜੀ, ਇਹ ਆਪਾਂ ਕੀਤਾ ਹੈਗਾ, ਦੇਖੋ ਨੈਕ ਤੇ ਪੈਚ ਲਗਾ ਕੇ ਤੁਸੀਂ ਕੰਮ ਦੇਖੋ, ਪੈਚ ਲਗਾ ਕੇ ਨੈਕ ਤੇ ਸਾਰਾ ਕੰਮ ਹੈ ਜਿਹੜਾ ਆਰੀ ਦਾ ਕੀਤਾ ਹੋਇਆ ਹੈਗਾ। ਇਹ ਸਿਲਾਈ ਲਈ ਜਾਣਗੇ, ਜਦੋਂ ਸਿਲਾਈ ਹੋ ਕੇ ਆ ਗਏ ਫਿਰ ਤੁਹਾਨੂੰ ਦਿਖਾਉਂਗੀ। ਤੇ ਪਲੱਸ ਦੇਖੋ ਸਾਰਾ ਆਪਾਂ ਵਿੱਚ ਹਾਈਲਾਈਟ ਕਰਤਾ ਆਰੀ ਨਾਲ। ਠੀਕ ਹੈ ਜੀ। ਸਾਰੀ ਸ਼ਰਟ ਦੇਖੋ ਹਾਈਲਾਈਟ ਕੀਤੀ ਹੋਈ ਹੈਗੀ ਆਪਣੀ ਆਰੀ ਨਾਲ ਕੀਤੀ ਹੋਈ ਹੈ ਇਸ ਤਰ੍ਹਾਂ। ਲਓ ਜੀ, ਇਹ ਦੇਖੋ ਆਹ ਹਾਈਲਾਈਟ ਕੀਤੇ ਹੋਏ ਨੇ ਸਾਰੇ ਫਲਾਵਰ ਆਰੀ ਆਰੀ ਨਾਲ ਆਪਾਂ ਹਾਈਲਾਈਟ ਕਰਤੇ। ਇਦਾਂ ਹੀ ਨੈਕ ਬਣਿਆ ਹੋਇਆ ਹੈਗਾ। ਤੇ ਪਲੱਸ ਮੈਂ ਤੁਹਾਨੂੰ ਬਾਹਾਂ ਦਿਖਾ ਦਿੰਨੀ ਆ ਵੀ ਕਿੱਦਾਂ ਰੈਡੀ ਕੀਤੀਆਂ ਹੋਈਆਂ ਨੇਗੀਆਂ। ਬਾਹਾਂ ਦੇਖੋ ਇਸ ਤਰ੍ਹਾਂ ਡਿਜ਼ਾਈਨ ਕੀਤਾ ਹੋਇਆ ਬਾਹਾਂ ਦੇ ਉੱਪਰ। ਬਾਕੀ ਜਦੋਂ ਇਹ ਸਟਿਚ ਹੋ ਕੇ ਆ ਗਿਆ ਤੇ ਬਾਕੀ ਜਦੋਂ ਇਹ ਸਟਿਚ ਹੋ ਕੇ ਆ ਗਿਆ ਮੈਂ ਤੁਹਾਨੂੰ ਫੇਰ ਵੀ ਇੱਕ ਵਾਰ ਸ਼ੋਅ ਕਰ ਦੂੰਗੀ ਇਹ, ਕਿਉਂਕਿ ਸਿਲਾਈ ਹੋ ਕੇ ਬਹੁਤ ਮਤਲਬ ਚੀਜ਼ ਪਤਾ ਲੱਗ ਜਾਂਦੀ ਹੈ ਵੀ ਇੱਦਾਂ ਰੈਡੀ ਹੋਊਗਾ ਇਸ ਤਰ੍ਹਾਂ। ਠੀਕ ਹੈ ਜੀ। ਨਾਲ ਇਹਦੀ ਬਾਟਮ ਵੀ ਹੈਗੀ, ਬਾਟਮ ਤੇ ਵੀ ਵਰਕ ਹੈਗਾ।
ਬਾਟਮ ਨਹੀਂ ਹੈਗੀ, ਬਾਟਮ ਸ਼ਾਇਦ ਪਲੇ ਬਾਟਮ ਤਾਂ ਸੱਚ ਇਹਦੀ ਪਲੇਨ ਸੀਗੀ, ਸੌਰੀ ਹਨਾ, ਮੈਨੂੰ ਬਾਈ ਮਿਸਟੇਕ ਲੱਗ ਗਈ, ਉਹ ਕਿਸੇ ਹੋਰ ਸੂਟ ਦੀ ਸੀਗੀ। ਤੇ ਲਓ ਜੀ, ਗਲਤੀ ਨਾਲ ਤੁਹਾਨੂੰ ਦੱਸਿਆ ਗਿਆ। ਤੇ ਬਾਟਮ ਸੀਗੀ ਇਹ ਵਾਲੇ ਉਹਦੀ। ਲਓ ਜੀ, ਇਹ ਤੁਸੀਂ ਇਹ ਮਤਲਬ ਜਿਹੜੇ ਪ੍ਰਿੰਟ ਨੇਗੇ ਮਤਲਬ ਸੇਮ ਨਹੀਂ ਹੁੰਦੇ ਹੈਗੇ, ਤੁਸੀਂ ਕੋਈ ਵੀ ਪ੍ਰਿੰਟ ਦੇ ਉੱਪਰ ਰੈਡੀ ਕਰਵਾ ਸਕਦੇ ਹੋਗੇ। ਇਹ ਘੇਰਾ ਵਰਕ ਹੋਇਆ ਹੋਇਆ ਹੈਗਾ ਤੇ ਪਲੱਸ ਸੇਮ ਨੇਗੀਆਂ ਜਿਹੜੀਆਂ ਬਾਹਾਂ ਵਰਕ ਹੋਈਆਂ ਨੇ। ਕੰਮ ਹੈ ਜਿਹੜਾ ਸਾਰਾ ਆਰੀ ਦਾ ਕੀਤਾ ਹੋਇਆ ਇਹਦੇ ਵਿੱਚ ਵੀ। ਲਓ ਜੀ, ਇਹਦੀ ਬਾਟਮ ਸੀਗੀ, ਮੈਨੂੰ ਪਹਿਲਾਂ ਲੱਗਿਆ ਵੀ ਉਹਦੀ ਬਾਟਮ ਹੈਗੀ, ਥੋੜਾ ਬਹੁਤਾ ਉੱਨੀ ਵੀਹ ਦੇ ਕਲਰ ਦਾ ਫਰਕ ਸੀਗਾ। ਲਓ ਜੀ, ਇਹਦੀ ਇਹ ਜਿਹੜੀ ਬਾਟਮ ਹੈ ਇਸ ਤਰ੍ਹਾਂ ਰੈਡੀ ਕੀਤੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਘੇਰਾ ਪਲੱਸ ਬਾਟਮ ਪਲੱਸ ਬਾਹਾਂ। ਲਓ ਜੀ, ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਡਿਜ਼ਾਈਨ, ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਲਓ ਜੀ, ਦੇਖੋ ਤੁਸੀਂ ਪ੍ਰਿੰਟ ਸੂਟ ਨਾ ਇਸ ਤਰ੍ਹਾਂ ਰੈਡੀ ਕਰਵਾਇਆ ਕਰੋ। ਦੇਖੋ ਸੈਂਟਰ ਦੇ ਵਿੱਚ ਸਾਰੀ ਬੇਲ ਜਾਂਦੀ ਹੈ, ਇਹ ਨਾਲ ਛੋਟਾ ਫਲਾਰ ਹੈਗਾ ਇਸ ਤਰ੍ਹਾਂ ਕੁਝ ਮਤਲਬ ਘੇਰੇ ਚਾਕਾਂ ਤੋਂ ਹਟ ਕੇ ਜੇ ਚੀਜ਼ ਰੈਡੀ ਕੀਤੀ ਹੈ। ਪੈਚ ਲਗਾ ਕੇ ਆਪਾਂ ਇਹਦੇ ਵਿੱਚ ਦੇਖੋ ਕੰਮ ਸਾਰਾ ਆਰੀ ਦਾ ਕੀਤਾ ਵਰਕ ਵਾਂਗੂ, ਜਿੱਦਾਂ ਕਿ ਵਰਕ ਆਪਾਂ ਪਲੇਨ ਸੂਟ ਦੇ ਉੱਪਰ ਕਰਦੇ ਹੁੰਦੇ ਨਾ, ਮੇਰੇ ਕਹਿਣ ਦਾ ਮਤਲਬ ਵੀ ਉੱਦਾਂ ਆਪਾਂ ਇਹ ਵਰਕ ਕੀਤਾ ਹੈਗਾ। ਤੇ ਵਿੱਚ ਦੇਖੋ ਸਾਰੇ ਮਤਲਬ ਸੈਂਟਰ ਦੇ ਵਿੱਚ ਉੱਪਰ ਤੱਕ ਮਤਲਬ ਚੈਸਟ ਤੱਕ ਇਹ ਫਲਾਰ ਜਾਊਗਾ ਤੇ ਨਾਲ ਆਪਾਂ ਛੋਟਾ ਫਲਾਰ ਦਿੱਤਾ ਹੈਗਾ। ਤੁਸੀਂ ਡਿਜ਼ਾਈਨ ਦੇਖ ਸਕਦੇ ਹੋ ਕਿੰਨਾ ਖਿੜ ਕੇ ਆਇਆ ਹੈਗਾ। ਤੇ ਨਾਲ ਇਹਦੇ ਤੁਸੀਂ ਬਾਹਾਂ ਤੇ ਵਰਕ ਦੇਖੋ, ਦੇਖੋ ਇਹ ਵਾਲਾ ਆ ਜਾਊਗਾ ਕੰਮ ਜਿਹੜਾ ਬਾਹਾਂ ਤੇ ਆ ਜਾਊਗਾ। ਠੀਕ ਹੈ, ਕੋਈ ਵੀ ਤੁਸੀਂ ਮਤਲਬ ਪ੍ਰਿੰਟ ਸੂਟ ਕਹਿੰਦੇ ਹੋ ਵੀ ਸਾਡਾ ਡਿਜ਼ਾਈਨ ਕਰਕੇ ਦੇ ਦਿਓ, ਮਤਲਬ ਇਹ ਤੋਂ ਵੀ ਸੋਹਣਾ ਡਿਜ਼ਾਈਨ ਹਟ ਕੇ ਹਨਾ, ਕੁਛ ਮਤਲਬ ਅਲੱਗ ਦਾ ਡਿਜ਼ਾਈਨ ਤੁਹਾਨੂੰ ਆਪਣੇ ਆਪ ਖੁਦ ਕਰਕੇ ਦੇ ਦਾਂਗੇ। ਇਹ ਵੀ ਅਸੀਂ ਆਪਣਾ ਖੁਦ ਹੀ ਡਿਜ਼ਾਈਨ ਰੈਡੀ ਕੀਤਾ ਹੈਗਾ। ਕੋਈ ਸਾਨੂੰ ਮਤਲਬ ਜਿਹੜੀ ਭੈਣ ਦੇ ਸੂਟ ਨੇਗੇ ਉਹਨਾਂ ਨੇ ਕੋਈ ਡਿਜ਼ਾਈਨ ਸਾਡੇ ਸਾਡੇ ਨਾਲ ਸ਼ੇਅਰ ਨਹੀਂ ਕੀਤਾ ਸੀਗਾ। ਉਹਨਾਂ ਨੇ ਕਿਹਾ ਸੀ ਵੀ ਸਿਰਫ ਤੁਸੀਂ ਆਪਣੇ ਆਪ ਡਿਜ਼ਾਈਨ ਬਣਾ ਦਿਓ ਮੇਰੇ ਪ੍ਰਿੰਟ ਸੂਟਾਂ ਤੇ। ਦੇਖੋ ਆਪਾਂ ਇਸ ਤਰ੍ਹਾਂ ਇਹ ਸੂਟ ਨੇਗੇ ਆਪਾਂ ਰੈਡੀ ਕੀਤੇ ਨੇਗੇ। ਤੇ ਫੇਰ ਆ ਜਾਊਗਾ ਜੀ ਰਾਇਲ ਬਲੂ ਦੇ ਵਿੱਚ ਹਨਾ, ਇਹ ਵੀ ਭੈਣ ਦਾ ਸੂਟ ਹੈ, ਸਪੇਨ ਵਾਲੀ ਭੈਣ ਦਾ। ਦੇਖ ਲਿਓ ਭੈਣੇ ਤੁਸੀਂ, ਤੁਹਾਡੇ ਸੂਟ ਨੇਗੇ ਆ ਗਏ। ਤੇ ਲਓ ਇਹ ਵਾਲਾ ਨੈਕ ਦੇਖੋ, ਇਹ ਵਾਲਾ ਨੈਕ ਹੈਗਾ ਜਿਹੜਾ ਇਸ ਤਰ੍ਹਾਂ ਨੈਕ ਬਣੂਗਾ ਇਹ ਵਾਲਾ, ਤੇ ਸੈਂਟਰ ਦੇ ਵਿੱਚ ਹੈਗੀ ਜਿਹੜੀ ਮਤਲਬ ਵਰਕ ਕੀਤਾ ਹੋਇਆ ਹੈਗਾ ਏਦਾਂ। ਕੋਈ ਘੇਰਾ ਨਹੀਂ ਹੈਗਾ, ਕੋਈ ਹਿੱਪ ਨਹੀਂ ਹੈਗੀ। ਇਹ ਵੀ ਮਤਲਬ ਸੋਹਣੀ ਚੀਜ਼ ਹੈ, ਕੁਛ ਹਟ ਕੇ ਜੇ ਹੈਗੀ। ਤੇ ਪਲੱਸ ਇਹਦਾ ਬੈਕ ਨੈਕ ਬਣੂਗਾ, ਇਹ ਵਾਲਾ ਬੈਕ ਨੈਕ ਹੈਗਾ, ਇਹ ਫਰੰਟ ਸੀਗਾ, ਇਹ ਬੈਕ ਬਣੂਗਾ। ਤੇ ਇਹਦੀਆਂ ਬਾਹਾਂ ਨੇਗੀਆਂ ਜਿਹੜੀਆਂ ਇਸ ਤਰ੍ਹਾਂ ਰੈਡੀ ਕੀਤੀਆਂ ਹੋਈਆਂ ਨੇਗੀਆਂ। ਲਓ ਜੀ ਏਦਾਂ, ਠੀਕ ਹੈ ਜੀ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਬਣਾ ਸਕਦੇ ਹੋਗੇ, ਮਤਲਬ ਤੁਸੀਂ ਕਾਟਨ ਤੇ ਵੀ ਬਣਾ ਸਕਦੇ ਹੋ। ਜਿਹੜੀਆਂ ਭੈਣਾਂ ਨਹੀਂ ਲਾਈਕ ਕਰਦੀਆਂ ਵੈਸੇ ਲਾਈਨਿੰਗ ਨਹੀਂ ਲਗਵਾਉਣੀ ਹੈਗੀ, ਤਾਂ ਫਿਰ ਤੁਸੀਂ ਕਾਟਨ ਤੇ ਬਣਾ ਸਕਦੇ ਹੋਗੇ।
ਇਸ ਤੋਂ ਬਾਅਦ ਆਪਾਂ ਸੂਟ ਨੇਗੇ, ਇਹ ਆਪਾਂ ਰੈਡੀ ਕਰਨੇ ਨੇਗੇ। ਇਹ ਤੁਹਾਨੂੰ ਸਟਿਚ ਹੋ ਕੇ ਸਮਝ ਲੱਗੂਗੀ। ਇਹ ਆਪਾਂ ਬਣਾਉਣੇ ਨੇ ਜੀ ਸ਼ਰੱਗ, ਸ਼ਰੱਗ ਸੂਟ ਨੇਗੇ ਕਸਟਮਰਾਂ ਦੇ। ਇਹ ਇਹਨਾਂ ਨਾਲ ਹਜੇ ਆਪਾਂ ਲੈਣਾ ਜੀ ਪਲੇਨ ਫੈਬਰਿਕ, ਬਟ ਇਹ ਸ਼ਰੱਗ ਦੀ ਸ਼ੇਪ ਦੇ ਵਿੱਚ ਦੇਖੋ ਵਰਕ ਕੀਤੇ ਹੋਏ ਨੇਗੇ। ਤੇ ਨਾਲ ਆਪਾਂ ਇਨਰ ਬਣਾਵਾਂਗੇ ਕਰੇਪ ਦੇ ਵਿੱਚ, ਕਰੇਪ ਦੀ ਹੀ ਬਾਟਮ ਰੱਖਾਂਗੇ ਤੇ ਇਦਾਂ ਹੀ ਨੈਕ ਬਣਾਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਸ਼ਰੱਗ ਆ ਜਾਊਗਾ ਤੇ ਸੈਂਟਰ ਦੇ ਵਿੱਚ ਮਤਲਬ ਕੱਟ ਵਰਕ, ਸਿਰਫ ਓਨਲੀ ਕੱਟ ਵਰਕ ਹੈਗਾ ਤੇ ਪਲੱਸ ਘੇਰੇ ਦੇ ਉੱਪਰ ਆ ਜਾਊਗਾ ਦੋਨਾਂ ਸਾਈਡਾਂ ਦੇ ਉੱਪਰ। ਸੇਮ ਹੀ ਇਹ ਵਾਲਾ ਸ਼ਰੱਗ ਹੈਗਾ। ਇਹ ਜਦੋਂ ਸਟਿਚ ਹੋ ਗਏ ਫਿਰ ਤੁਹਾਨੂੰ ਜ਼ਰੂਰ ਆਪਾਂ ਵੀਡੀਓ ਲੈ ਕੇ ਆਵਾਂਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ ਤਾਂ ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ ਐਨੀ ਕਲਰ ਦੇ ਉੱਪਰ ਤੁਸੀਂ ਰੈਡੀ ਕਰਵਾ ਸਕਦੇ ਹੋਗੇ, ਕੋਈ ਵੀ ਤੁਸੀਂ ਫੈਬਰਿਕ ਦੇ ਉੱਪਰ ਰੈਡੀ ਕਰਵਾ ਸਕਦੇ ਹੋਗੇ ਤੇ ਜਿੱਦਾਂ ਵੀ ਤੁਸੀਂ ਲਾਈਕ ਕਰਦੇ ਹੋ, ਲਾਈਨਿੰਗ ਲਗਵਾਉਣੀ ਹੈ, ਵਿਦਆਊਟ ਲਾਈਨਿੰਗ, ਜਿੱਦਾਂ ਵੀ ਤੁਸੀਂ ਲਾਈਕ ਕਰਦੇ ਹੋ ਉੱਦਾਂ ਤੁਸੀਂ ਆਰਡਰ ਹੈ ਜਿਹੜਾ ਦੇ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।